ਆ ਭੈਣ ਚੋ ਮਿੱਟੀ ਬਾਜਾ ਮਾਰਦੀ, ਮਿੱਟੀ ਕਾਦੀ, ਮੈਂ ਤਾਂ ਗੋਹਾ ਬਾਜਾ ਮਾਰਦਾ ਈ।
ਇਹਦੇ ਨਾਲ ਉਹ ਕਰਾ ਕਰਕੇ ਮੈਰਿਜ ਮੂਰੇਜ ਇਹਦੇ ਨਾਲ ਮੈਂ ਬ੍ਰਿਟਿਸ਼ ਦਾ ਨੌਜਵਾਨ ਨਾ ਬੂਥੀ ਦੇਖੀ ਆਪਣੀ ਕੁੱਤੇ ਆ ਜਾ ਤਾਂ ਮਨੀ
ਯੈਸ ਕੰਮ ਮੈਂ ਕਿਹਾ ਮੈਂ ਉੱਥੇ ਬ੍ਰਿਟਿਸ਼ ਹੋਵਾਂ ਭੈਣ ਚੋ, ਪਰ ਉਹ ਤੇ ਕੋਈ ਲੱਭੀ ਨਹੀਂ। ਆ ਜਾ ਬਦਤਮੀਜ਼ ਜਮਾ। ਮੈਂ ਮੈਂ ਕਹੇਗਾ ਰਾਤੀ ਮੈਨੂੰ ਵੀ ਨਹੀਂ ਨੀਂਦ ਆਈ, ਮੈਂ ਵੀ ਬਾਰਾਂ ਇੱਕ ਵਜੇ ਤੱਕ ਕੋਠਿਓਂ ਥੱਲੇ ਆਇਆ।
ਜੇ ਤਾਂ ਮੇਰੇ ਮੁੰਡੇ ਨੂੰ ਅੱਜ ਤੋਂ ਬਾਅਦ ਇਹ ਗੱਲ ਕਹੀ ਗੋਪੀ, ਗੋਪੀ ਮੈਂ ਸੱਚੀ ਕਹਿੰਦੀ ਆ, ਮੈਂ ਜਾਂ ਦਵਾਈ ਖਾ ਲੈਣੀ ਜਾਂ ਮੈਂ ਘਰ ਛੱਡ ਕੇ ਚੱਲ ਜਾਣਾ, ਸਿੱਧੀ ਗੱਲ ਆ, ਮੈਂ ਤੈਨੂੰ ਦੱਸਾਂ। ਬਸ ਇੱਥੋਂ ਲੱਗ ਕੇ ਨਾ, ਆਹ ਨਹੁੰ ਤੋਂ ਲੱਗ ਕੇ, ਇੱਥੋਂ ਲੱਗ ਕੇ ਪੂਰੇ ਸਿਰ ਦੇ ਵਾਲਾਂ ਤੱਕ, ਪੂਰੇ ਪੈਰ ਦੇ ਨਹੁੰ ਤੱਕ ਦਰਦ ਹੁੰਦਾ ਮੇਰੇ, ਜੋ ਤੁਹਾਨੂੰ ਕੁਝ ਹੁੰਦਾ ਦੋਨਾਂ ਨੂੰ।
ਹਾਂ, ਮੈਂ ਲੜਿਆ, ਮੈਂ ਲੜਿਆ, ਉਹ ਲੜਿਆ,
ਮੈਂ ਸੱਚੀ ਦੱਸਦੀ ਮੈਂ, ਮੇਰੇ ਇੱਥੇ ਢਿੱਡ 'ਚ ਮੇਰੇ ਕੁਝ ਹੁੰਦਾ,
ਉਹ ਲੜਿਆ, ਮੈਂ ਤਾਂ ਨਹੀਂ ਲੜਿਆ।
ਮਸੀ ਪਾਲ ਪਾਲ ਕੇ ਇੱਥੇ ਲਿਆਂਦੇ ਮੈਂ।
ਤੇ ਪਿਓ ਨੂੰ ਕਹਿ ਉਹਦੀ ਵੀ ਗਲਤੀ ਆ।
ਮੈਂ ਨਹੀਂ ਚਾਹੁੰਦੀ ਮਨੀ, ਤੂੰ ਵੀ ਪੁੱਤ, ਤੂੰ ਪਤਾ ਕੀ, ਤੂੰ ਨਾ ਉਸ ਟਾਈਮ ਇਹਨੂੰ ਕਹਿ ਦੇਣਾ ਸੀ ਫੋਨ ਕਰਕੇ ਵੀ ਗੋਪੀ ਆਹ ਕੁਛ ਲੱਗਣਾ, ਏਦਾਂ ਲੱਗਣਾ, ਲਵਾ ਲਵਾਂ ਜਾਣਾ।
ਯਾਰ ਉਹ ਸਾਰਿਆਂ ਨੂੰ ਪਤਾ ਵਾ।
ਸਾਰਿਆਂ ਨੂੰ ਪਤਾ ਨਹੀਂ ਪੁੱਤ, ਤੂੰ ਉਸ ਟਾਈਮ ਕਹਿ ਦੇਣਾ ਸੀ।
ਉਹ ਮੈਂ ਯਾਰ ਇਹਨੂੰ ਇੱਕੇ ਗੱਲ ਕਹੀ, ਮੈਂ ਕਿਹਾ ਮੈਨੂੰ ਉਹ ਫੁਕਰਿਆਂ ਜਿਹਾ ਵਾਲਾ ਕੰਮ ਨਹੀਂ ਪਸੰਦ, ਦੂੰ ਦੂੰਗ ਜੇ ਗੱਡੀ ਵੱਜੇ ਨਾ।
ਫੇਰ ਭਰਾਵਾ ਜਦ ਤੁਸੀਂ ਲਵਾਉਣੇ ਆ ਧੂਮ ਧਾਮ ਹੋਣੀ ਆ, ਫੇਰ ਪਹਿਲਾਂ ਵਾਲਾ ਸਿਸਟਮ ਸਹੀ ਨਹੀਂ ਸੀ, ਡੇਢ ਦਾ ਡੱਬਾ ਤੇ ਚਲਾ ਲਾ, ਉਹ ਸਹੀ ਸੀ।
ਮੈਂ ਉਹ ਉਹ ਗੱਲ ਰੇਡੂ।
ਫੇਰ ਤੂੰ ਕਦੇ ਉਹਦੀ ਜਾਨ ਖਾਧੀ ਸੀ, ਲਵਾ ਕੇ ਆ, ਲਵਾ ਕੇ ਆ, ਲਵਾ ਕੇ ਆ।
ਓਏ ਮੈਂ ਕਿਹਾ ਟੀਵੀ ਦੇ ਵਿੱਚ ਵਧੀਆ ਦੇਖਣ ਨੂੰ ਲੱਗਦਾ, ਇਹ ਥੋੜੀ ਪਤਾ ਟੀਵੀ ਨਾਲ ਸਾਰੇ ਸੁੱਚੇ ਲੋਕ ਐ।
ਏਦਾਂ ਹੀ ਹੁੰਦੀ ਹੁੰਦੀ ਆ।
ਫੇਰ ਯਾਰ ਮੈਂ ਬੋਲ ਲਿਆ ਰਾਤੀ ਬਛੋੜਾ, ਮੇਰੇ ਤੋਂ ਬੋਲ ਲਿਆ ਬੋਲ ਲਿਆ, ਕੋਈ ਏਡਾ ਬਿੱਗ ਇਸ਼ੂ ਤਾਂ ਹੈ ਨਹੀਂ।
ਤੇ ਤੂੰ ਬੋਲਣ ਨੂੰ ਹੋਰ ਗੱਲਾਂ ਬਹੁਤ ਨਹੀਂ, ਜਿਹੜੀ ਉਹ ਗੱਲ ਕਹੀ ਉਹ ਤੂੰ ਬਹੁਤ ਗਲਤ ਕਹੀ ਆ।
ਓਏ ਯਾਰ ਮੈਂ ਲੈ ਲਈ ਆ ਭੈਣ ਚ, ਮੇਰੇ ਤੋਂ ਸਾਈਕਲ ਲੈ ਨਹੀਂ ਹੁੰਦਾ, ਗੱਡੀ ਕਿੱਥੋਂ ਲੈਣੀ ਮੈਂ?
ਜੋ ਕੁਛ ਵੀ ਹੈਗਾ ਹੈ ਨਾ ਤੁਹਾਡਾ ਦੋਨਾਂ ਦਾ ਹੀ ਆ। ਤੈਨੂੰ ਮੈਂ ਇੱਕ ਗੱਲ ਦੱਸ ਦਿੰਦੀ ਆ, ਅੱਜ ਤੋਂ ਤੇਰਾ ਮੇਰਾ ਨਹੀਂ ਆਉਣਾ ਚਾਹੀਦਾ ਮਨੀ, ਤੈਨੂੰ ਵੀ ਦੱਸਤਾ, ਤੈਨੂੰ ਵੀ ਦੱਸ ਦਿੱਤਾ ਮੈਂ।
ਯਾਰ ਮੇਰੇ 'ਚ ਨਹੀਂ ਆਉਂਦਾ।
ਮਨੀ ਨੇ ਤਾਂ ਕਿਹਾ ਹੀ ਨਹੀਂ, ਪਹਿਲੀ ਗੱਲ ਤਾਂ ਇਹੀ ਆ।
ਓਏ ਚਲੋ ਠੀਕ ਆ, ਬਸ ਠੀਕ ਆ।
ਕਿਹਾ ਤੈਂ, ਤੇਰਾ ਮੇਰਾ ਤੈਂ ਕੀਤੀ ਆ।
ਤੂੰ ਵੀ ਅੰਮਾ ਬਹੁਤ ਸ਼ੈਤਾਨ ਆ, ਜਿੱਦਣ ਗੁੱਡੀ ਮਾਸੀ ਜਾਂਦੀ ਸੀ ਉਹਦੀਆਂ ਗੱਲਾਂ ਮੇਰੇ ਕੋਲ, ਮੇਰੀਆਂ ਉਹਦੇ ਕੋਲ, ਤੂੰ ਵੀ ਭੇਤ ਕਢਾਉਂਦੀ ਆ ਸਾਡੇ ਕੱਲੇ ਕੱਲੇ ਦੇ।
ਮੈਂ ਇੱਕ ਮਿੰਟ, ਮੈਂ ਸਿਰਫ ਇਹੀ ਗੱਲ ਕਹੀ ਸੀ, ਮੈਂ ਉਹਦੇ ਮੂੰਹ ਤੇ ਕਹਿੰਦੀ ਆ ਵੀ ਮਨੀ ਘੁੰਮਦਾ ਆ, ਮਨੀ ਨੂੰ ਕਹਿਣਾ ਵੀ ਘਰ ਰਿਹਾ ਕਰ ਥੋੜਾ ਚਿਰ, ਏਦਾਂ ਬਾਹਰ ਘੁੰਮਿਆ ਨਾ ਕਰ, ਬਹੁਤਾ ਚੰਗਾ ਨਹੀਂ ਹੁੰਦਾ, ਲੋਕੀ ਦੇਖ ਕੇ ਨਹੀਂ ਰਾਜੀ ਕੋਈ ਵੀ।
ਚੱਲ ਹੁਣ ਉਹਨੂੰ ਮਾੜੀ ਜਨਾਨੀ ਵਾਂਗੂ ਜਿਹੜਾ ਰੋਟੀ ਛੱਡ ਕੇ ਬੈਠਾ ਉਹਨੂੰ ਰੋਟੀ ਖਿਲਾ।
ਭਾਵੇਂ ਰੋਟੀ ਤਾਂ ਖਾ ਲੈਣੀ ਆ, ਰੋਟੀ ਥੋੜੀ ਉਹ ਤਾਂ ਮਾਂ ਨੇ ਦੇਣੀ ਪਕਾ ਕੇ।
ਨਹੀਂ ਇਹ ਰੁੱਸਦੇ ਕਿੱਦਾਂ ਆ? ਕਹਿ ਰਿਹਾ ਫੇਰ ਉਹ ਨਾਨਕੇ ਤਾਂ ਹੈਗੇ ਆ, ਭੈਣ ਚ ਰੋਟੀ ਛੱਡਤੀ ਰਾਤ ਦੀ।
ਕਿ ਉਹ ਨਾਨਕੇ ਕੀ ਕਹਿੰਦੇ ਕਿਸੇ ਨੂੰ?
ਨਹੀਂ ਰੋਟੀ ਰਾਤ ਦੀ ਐਵੇਂ ਰਾਤੀ ਛੱਡੀ ਆ ਰੋਟੀ।
ਖਲਾ ਖਲਾਈ ਆ ਮੈਂ ਰਾਤੀ। ਐ ਆਹੋ ਬੱਚੋ ਅੱਧੀ ਛੱਡਤੀ ਸੀ।
ਨਹੀਂ ਹੋਰ ਤਾਂ ਯਾਰ ਇੰਨਾ ਕੁ ਤਾਂ ਹੁੰਦਾ ਹੀ ਆ।
ਹੂੰ ਕਲੇਸ਼ ਪਾਇਆ। ਹਾਂ, ਪਹਿਲੀ ਵਾਰ ਮੈਂ ਆਪਣਾ ਮੁੰਡਾ ਏਦਾਂ ਦੇਖਿਆ ਰਾਤੀ, ਪਹਿਲੀ ਵਾਰ।
ਮੈਂ ਕਹਿੰਦਾ ਤੂੰ ਉਹ ਤਾਂ ਗਰਮ ਪੱਟੀਆਂ ਰੱਖੀਆਂ ਐ।
ਹਾਂ, ਮੈਂ ਸੁੱਤੀ ਨਹੀਂ, ਮੈਂ ਦਰਦ ਹੁੰਦਾ ਸੀ ਮੇਰੇ ਢਿੱਡ 'ਚ।
ਕਿੱਥੇ ਕਾਹ ਤੇ
ਕਾਹਤੇ ਵੀ ਤੂੰ ਏਦਾਂ ਕਿਹਾ?
ਗਲਤੀ ਉਹਦੀ ਵੀ ਹੈਗੀ ਆ।
ਹਾਂ, ਤੇਰੀ ਹੈ ਨਹੀਂ।
ਨਹੀਂ, ਮੈਂ ਸੌਰੀ ਕਹਿਣਾ, ਉਹ ਵੀ ਕਵੇ।
ਹਾਂ, ਉਹਦੀ ਗਲਤੀ ਨਹੀਂ ਸੀ।
ਚਲੋ ਠੀਕ ਆ,
ਜੇ ਉਹਦੀ ਗਲਤੀ ਹੁੰਦੀ ਮੈਂ ਤੈਨੂੰ ਕਹਿਣ ਤੋਂ ਪਹਿਲਾਂ ਹੀ ਕਹਿ ਦੇਣਾ ਮਨੀ ਤੂੰ ਸੌਰੀ ਕਹਿ ਦੇ।
ਅੱਧਾ ਤਾਂ ਮੈਂ ਤੇਰਾ ਚੱਕਿਆ ਸੀ।
ਮੈਂ ਮੇਰਾ ਚੱਕਿਆ ਕਿਹੜੀ ਗੱਲ ਵਾ, ਉਹ ਬੁੜੇ ਨੂੰ ਪੁੱਛ ਲੈ।
ਕਹਿ ਹੁਣ ਉਹਨੂੰ ਕਹਿ ਤੂੰ ਵੀ ਮੰਗ ਸੌਰੀ।
ਕਾਹ ਤੇ ਕਿਹੜੀ ਗੱਲੋਂ ਮੰਗੇ ਜੀ ਉਹ ਕੱਲ
ਆ ਸਾਲਾ ਸਾਡੀ ਤਾਂ ਜ਼ਿੰਦਗੀ ਭੈਣ ਚੋ। ਪਰਨਾ ਲਿਆ ਆ ਚਾਰ ਦੇ ਉੱਪਰ ਨੂੰ।
ਉਹ ਕੀ ਕਰਨਾ
ਕਿੱਦਾਂ ਨਿਊਜ਼ੀਲੈਂਡ?
ਕਰਨਾ ਕੀ ਕਰਨਾ ਉਹ ਕੰਮ ਧੰਦਾ ਕਰ ਲੈ।
ਭੈਣ ਚੋ ਕਾਹਦਾ ਯਾਰ, ਉੱਥੇ ਸਹੀ ਸੀ ਯਾਰ ਡੈਡੀ, ਐਵੇਂ ਮੈਂ ਤਾਂ ਪੰਗਾ ਲੈ ਲਿਆ ਭੈਣ ਚੋ। ਮਿੱਟੀ ਬਾਜਾ ਮਾਰਦੀ, ਮਿੱਟੀ ਕਾਹਦੀ, ਮੈਂ ਤਾਂ ਗੋਹਾ ਬਾਜਾ ਮਾਰਦਾ ਸੀ, ਮਿੱਟੀ ਮੁੱਟੀ ਨਹੀਂ ਬਾਜਾ ਮਾਰਦੀ ਸੀ।
ਜਿਹੜੀ ਇੰਨੀ ਢੇਰੀ ਲਾਤੀ ਆ।
ਚੱਕ ਗੋਪੀ।
ਯਾਰ ਹਲੇ ਰੂਹ ਨਹੀਂ ਗਾ ਰਿਹਾ ਯਾਰ ਡੈਡੀ, ਤਵਾੜ ਚੜਿਆ ਪਿਆ ਭੈਣ ਚੋ।
ਕਹਿੰਦਾ ਮਿੱਟੀ ਬਾਜਾਂ ਮਾਰਦੀ।
ਮਿੱਟੀ ਨਹੀਂ ਗੋਹਾ ਹੀ ਮਾਰਦਾ ਸੀ ਭੈਣ ਚੋ। ਉੱਥੇ ਨਜ਼ਾਰੇ ਭੈਣ ਚੋ, ਗਿਆਰਾਂ ਬਾਰਾਂ ਵਜੇ ਉੱਠੀਦਾ ਸੀ ਹੈਂ, ਤੇ ਸਾਲਾ ਸਵਾਦ ਪੂਰਾ, ਕਦੀ ਕੌਫੀ
ਉੱਠ ਕੇ ਪਹਿਲਾਂ ਬ੍ਰੇਕਫਾਸਟ।
ਪਹਿਲਾਂ ਖਰੇ ਬ੍ਰੇਕਫਾਸਟ ਹੁੰਦਾ, ਖਰੇ ਲੰਚ ਹੁੰਦਾ, ਜਾਣੀ ਸਵੇਰ ਨੂੰ ਵੀ ਰੋਟੀ ਖਾ ਕੇ ਆ ਨਜ਼ਾਰੇ ਨਾਲ ਝੱਟੇ ਦਾ ਤਕਾਲਾ ਪੈ ਜਾਂਦੀਆਂ ਸੀ, ਅੱਖਾਂ 'ਚ ਵੱਕ ਦੇਖਦੇ ਜੇ
ਇਹਨੇ ਵੀ ਕਹਿਣਾ ਸੀ ਅੰਬਰਸਰੀਏ ਕੁਲਚੇ ਖਾਣਾ।
ਆਹ ਦੇਖ ਲੈ ਇੱਧਰ ਨਾਸਾ ਇਦਾਂ ਦੀਆਂ ਸਿੰਕੂ ਹਨਾ, ਉੱਥੇ ਦੇ ਨਜ਼ਾਰੇ ਉੱਥੇ ਹੀ ਛੱਡ ਦੇ, ਜਿਹੜੇ ਇੱਥੇ ਦੇ ਆ ਲੈ ਗੋਹੇ ਵਾਲੇ, ਇਹ ਫੀਲਿੰਗਾਂ ਲੈ ਗੋਹੇ ਦੀਆਂ।
ਹੂੰ। ਤੇਰੀ ਗੋਪੀ, ਤੇਰੀ ਜ਼ਿੰਦਗੀ 'ਚ ਇਹੀ ਆ, ਤੂੰ ਚੇਂਜ ਕਰਨ ਦੀ ਤੂੰ ਚੇਂਜ ਕਰਨ ਦੀ ਕੋਸ਼ਿਸ਼ ਨਾ ਕਰ, ਨਾ ਕਰ, ਨਾ ਕਰ।
ਏਦਾਂ ਵੀ ਨਾ ਕਹਿ ਮੇਰੇ ਮੁੰਡੇ ਨੂੰ ਤੂੰ
ਸਾਲਿਆਂ।
ਤੂੰ ਹਾਂ ਗੱਲਾਂ ਵੀ ਨਾ ਮਨੀ ਕਹਿ।
ਲੱਤਾਂ ਇੰਨਾ ਅੰਡਾ ਨਹੀਂ ਸੀ ਚਿੱਟਾ ਜਿੰਨੀਆਂ ਉੱਥੇ ਹੋ ਗਈਆਂ ਸੀ ਭੈਣ ਪੂ।
ਨਹੀਂ, ਲੱਤਾਂ ਨਾ ਗੋਪੀ ਬਲੈਕ ਹੀ ਸੀਗੀਆਂ।
ਵਾਈਟ ਵਾ, ਬਲੈਕ ਕਿੱਥੇ ਆ?
ਨਹੀਂ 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 ਨਹੀਂ।
ਤੇਰਾ ਮੋਤੀਆ ਉਤਰਿਆ ਆ, ਤੈਨੂੰ ਵਾਈਟ ਤੇ ਆ ਬਲੈਕ ਚ ਕੋਈ ਫਰਕ ਹੀ ਨਹੀਂ ਦੀਦਾ ਹੈ
ਹਾਂ,
ਮੇਰੇ ਮੁੰਡਾ ਇੰਨਾ ਵੀ ਨਹੀਂ ਕਾਲਾ,
ਯਾਰ। ਕਾਲਾ ਹੋਰ ਕਾਲਿਆਂ ਦੇ ਉੱਤੇ ਮੋਹਰ ਲੱਗੀ ਹੁੰਦੀ ਏ, ਬਲੈਕ ਆ ਉਹ ਕਾਲੇ ਨੇ ਕਾਲਾ ਹੀ ਰਹਿਣਾ।
ਕਾਲਾ ਤਾਂ ਕੋਈ ਨਹੀਂ ਹੈਗਾ ਗੋਪੀ, ਤੂੰ ਗੋਰਾ।
ਵੇ ਹੈਗਾ ਯਾਰ ਮੇਰਾ ਰੰਗ ਥੋੜਾ ਜਿਹਾ ਇਰੀਟੇਟ ਯਾਰ। ਜਾਂ ਡੈਡੀ ਚੱਕ ਦੇ ਅੱਜ ਦੀ ਦਿਹਾੜੀ।
ਚੱਕ ਲੈ ਗੋਹਾ, ਐਵੇਂ ਡਰਾਮੇ ਆ ਕਰੀ ਜਾਂਦਾ, ਕਦੀ ਕਿਸੇ ਨੂੰ ਕਹਿੰਦਾ ਕਦੀ ਕਿਸੇ ਨੂੰ ਕਹਿੰਦਾ।
ਚੱਕ ਲਾ ਵੀਰੇ।
ਇਹੀ ਸਮਝ ਲੈ ਮੈਂ ਤੂੰ ਉੱਧਰ ਘੁੰਮਦਾ ਆ ਪਾਣੀ 'ਚ, ਉੱਤੇ ਘੁੰਮਦਾ ਪਾਣੀ 'ਚ
ਇਹ ਸਮਝ ਲੈ ਪਾਣੀ 'ਚ ਘੁੰਮਦੇ ਘੁੰਮਦੇ ਟੋਕਰਾ ਆ ਗਿਆ, ਸੈੱਟ ਤਾਂ ਬਾਹਰ
ਸੱਟਦਾ।
ਮੈਂ ਤਾਂ ਭੈਣ ਚ ਪੈਰੀ ਪੈ ਜਾਂਦਾ ਤੀਰਥ ਭਾਈ ਦੇ ਆ, ਮਿਹਨਤ ਵਾਲੀ ਗੱਲ ਆ, ਕੋਈ ਹੀਲਾ ਵਸੀਲਾ ਬਣਾਓ ਮੈਨੂੰ ਫੇਰ ਸੱਦੋ
ਕਾਕਾ ਸੁਣ ਮੇਰੀ ਗੱਲ, ਤੈਨੂੰ ਬਾਹਰ ਚੰਗਾ ਲੱਗਦਾ ਇਸ ਕਰਕੇ ਤੂੰ ਗਿਆ ਘੁੰਮਣ।
ਯਾਰ। ਆ ਹਨਾ ਸੱਚੀ ਕਹਿਣਾ ਮੈਂ, ਨਹੀਂ ਨਹੀਂ ਵਤਨ
ਜਿੱਦਣ ਜਾ ਕੇ ਕਮਾਈ ਕਰਨੀ ਹੈ ਤੈਨੂੰ ਫੇਰ ਚੇਤਾ ਆਉਣਾ ਆਪਣੇ ਵਤਨ ਦਾ।
ਬਤਨ।
ਦਾ ਨਹੀਂ ਡੈਡੀ, ਜਿਹੜੇ ਤਾਂ ਹੈਗਾ ਪਾਪਾ ਦੀਆਂ ਪਰੀਆਂ ਦੇ ਪਾਪੇ ਦੇ ਪਰੇ, ਉਹਦਾ ਹੈਗੇ ਬਾਹਰ ਜਾ ਕੇ ਰੋਂਦੇ ਹਨਾ, ਹਾਏ ਇੱਥੇ ਕੰਮ ਆ।
ਹਾਂ ਹਾਂ
ਜਿਹੜੇ ਸਾਡੇ ਯਾਰ ਕੇ ਸਵੇਰ ਨੂੰ ਉੱਠਣਾ ਸ਼ਾਮ ਨੂੰ ਭੈਣ ਚ ਬੈੱਡ ਤੇ ਢੂਈ ਸਿੱਧੀ ਹੋੜੀ ਆ, ਉਹਨਾਂ ਦਾ ਕੀ ਆ, ਇੱਥੇ ਕੀਤਾ ਉੱਥੇ ਕੀਤਾ, ਇੱਕੇ ਗੱਲ ਆ, ਚਾਹੇ ਸਾਲਾ ਇੱਥੇ ਕਰਾ ਲਓ ਚਾਹੇ ਉੱਥੇ ਕਰਾ ਲਓ।
ਹਾਂ ਨਹੀਂ ਵੀ ਉੱਥੇ ਨਾਨੀ ਵੀ ਚੇਤੇ ਆ ਜਾਣੀ।
ਨੇ ਨਾਨੀ ਹੈ ਹੀ ਨਹੀਂ, ਚੇਤੇ ਕਿਹੜੀ ਆਉਣੀ ਆ, ਨਾਨੀ ਵਿਚਾਰੀ ਗੁਜ਼ਰ ਗਈ।
ਹਾਂ, ਨਾਨੀ ਵੀ ਗੁਜ਼ਰ ਗਈ।
ਉਹ ਤੈਂ ਤੇ ਤੂੜੀ ਨਹੀਂ ਬਣਾਈ।
ਤੈਨੂੰ ਨੀ ਤੇ
ਤੇਰੇ ਮੁੰਡੇ ਦੀ ਇੱਕ ਹੋਰ ਕਰਤੂਤ ਦੱਸਾਂ ਤੈਨੂੰ ਮੈਂ।
ਕੀ ਹੰਬਿਆ ਫਿਰਦਾ ਲੈ।
ਗੋਰੀ ਤੋਂ ਏਜ ਪੁੱਛਣ ਲੱਗ ਪਿਆ ਤੇ ਉਹ ਕਰ ਗਈ ਗੁੱਸਾ।
ਉਹ ਮੈਂ ਏਜ ਨਹੀਂ ਸੀ ਪੁੱਛੀ, ਮੈਂ ਗੇਮ ਘੁਮਾ ਦਿੱਤੀ ਸੀ। ਮੈਂ ਏਜ ਊਜ ਨਹੀਂ ਪੁੱਛਦਾ, ਮੈਂ ਤਾਂ ਏਜ ਕਦੀ ਆਪਣੀ ਇੱਧਰ ਸੁੰਦਰੀ ਮੰਦਰੀ ਤੋਂ ਨਹੀਂ ਪੁੱਛੀ। ਜਾਨ ਮੈਂ ਤੁਹਾਡੇ ਕੋਲ ਕਦੀ ਏਜ ਤੁਹਾਡੀ ਪੁੱਛੀ ਐ? ਐ ਨਹੀਂ, ਉਹ ਮਾਈਂਡ ਕਰ ਗਈ ਏ।
ਪਹਿਲਾਂ ਮੇਰੀ ਗੱਲ ਸੁਣ, ਗੱਲ ਸੁਣ ਕਾਕਾ ਮੇਰੀ, ਕੁੜੀ ਹੋਵੇ ਬੁੜੀ ਹੋਵੇ, ਕਦੇ ਕਿਸੇ ਨੂੰ ਉਮਰ ਨਹੀਂ ਪੁੱਛੀਦੀ, ਨਾ ਹੀ ਕੁੜੀਆਂ ਦੱਸਦੀਆਂ ਹੁੰਦੀਆਂ।
ਉਹ ਮੈਂ ਪੁੱਛਦੇ ਸੀ ਮੇਰੀ, ਉਹ ਮੈਂ ਤਾਂ ਅਸੀਂ ਸਿਟੀਜ਼ਨ ਪਾਸਪੋਰਟ ਨੂੰ ਦੌੜਾ ਭੱਜਾ ਫਿਰਦਾ ਸੀ, ਮੈਂ ਕਿਤੇ ਹੋ ਜਾਵੇ ਯੈਸ
ਆਲੇ ਮੈਂ ਤੂੰ ਕਹਿੰਦਾ ਹੋਣਾ ਮੈਂ ਇਹਦੇ ਨਾਲ ਉਹ ਕਰਾ ਕਰਕੇ ਮੈਰਿਜ ਮੂਰੇਜ ਇਹਦੇ ਨਾਲ ਮੈਂ ਸਿਟੀਜ਼ਨ ਹੋ ਜਾਵਾਂ।
ਕੰਮ, ਮੈਂ ਕਿਹਾ ਮੈਂ ਉੱਥੇ ਬ੍ਰਿਟਿਸ਼ ਹੋਵਾਂ ਭੈ ਚੋ, ਪਰ ਉੱਥੇ ਕੋਈ ਲੱਭੀ ਨਹੀਂ।
ਨਾ ਬੂਥੀ ਦੇਖੀ ਆਪਣੀ, ਬਾਂਦਰ ਜਿਹਾ ਨਾ ਹੋਵੇ ਤਾਂ।
ਲੋਕੀ ਤਰਸਦੇ ਆ। ਉਹ ਤੂੰ ਮੇਰਾ ਕਰਦੇ ਨਹੀਂ ਤਾਂ ਮੈਂ ਕਿਤੇ ਚੰਦ ਚੜਾ ਦੇਣਾ।
ਜੁੱਤੀਆਂ ਹਾਈ ਪ੍ਰੈਣ ਬਾਨੀ ਪੈਪ ਲਾ ਕੇ ਮੈਂ।
ਅੱਛਾ ਤੁਸੀਂ ਮੇਰਾ ਕਰਦੇ ਤੇ ਮੈਂ ਕਿਤੇ ਆਪਣਾ ਸੋਚਿਆ ਨਾ ਸਾਰੀ ਉਮਰ ਤੁਹਾਡੀ ਸੋਚ ਤੇ ਰਵਾਂ।
ਹਾਂ ਬਥੇਰੇ ਤੇਰਾ ਜ਼ੋਰ ਲਾ ਲਾ ਕੇ ਦੇਖ ਲਿਆ, ਨਹੀਂ ਮੰਨਦਾ ਤੂੰ, ਅਸੀਂ ਕੀ ਕਰੀਏ, ਅਸੀਂ ਕਿਹਦੀ ਚੱਕ ਲਈਏ?
ਮੈਂ ਹੁਣ ਮੇਰਾ ਕਰ ਦੋ, ਹੁਣ ਨਹੀਂ ਮੇਰਾ ਚਿੱਤ ਲੱਗਦਾ। ਮੈਨੂੰ ਤਾਂ ਹੁਣ ਤਾਂ ਮੱਝਾਂ ਵੀ ਖਾਣ ਨੂੰ ਆਉਂਦੀਆਂ
ਆਉਂਦੀਆਂ ਤੈਨੂੰ ਖਾਣ ਨੂੰ, ਮੇਰੀਆਂ ਮ- ਮੱਝਾਂ ਮੁੱਝਾਂ ਨੂੰ ਨਹੀਂ ਕਹਿਣਾ ਹੋਊਗਾ ਕੁਛ।
ਯਾਰ। ਮੈਨੂੰ ਸੱਚੀ ਜੀ ਨਹੀਂ ਲੱਗਦਾ ਮੇਰਾ ਇਸ ਘਰ ਦੇ ਵਿੱਚ।
ਜੀ ਨਹੀਂ ਲੱਗਦਾ ਤੇਰਾ,
ਤੁਹਾਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਤੀਹ ਕਿਲੋ ਵਾਲੀ ਕਣਕ ਕਿਤੇ ਐਕਸਟਰਾ ਲੱਗ ਜਵੇ?
ਕਿੱਦਾਂ ਲੱਗ ਜਵੇ?
ਹੈਂ?
ਉਹ ਤਾਂ ਸਾਨੂੰ ਨਾ ਮਿਲਦੀ, ਤੇਰੀ ਵਹੁਟੀ ਆਈ ਤੇ ਬਹੁਤ ਮਿਲ ਜੋ।
ਕਾ ਕਾ ਲੈ ਉਹ ਡੈਡੀ ਹੱਸਦਾ ਯਾਰ, ਫੇਕ ਗਿਆ। ਮੈਂ ਬਣਾ ਲਊ ਹੁਣ, ਮੈਂ ਪਿੰਡ ਦਾ ਪੰਚ ਆ ਯਾਰ।
ਨਹੀਂ, ਉਹ ਸਾਨੂੰ ਨਹੀਂ ਮਿਲਦੀ।
ਮੇਰੀ ਗੱਲ ਸੁਣ ਲਾ, ਜੇ ਪੰਜ ਜੀ ਘਰ ਦੇ ਵਿੱਚ ਆ ਗਿਆ ਹੈ ਨਾ, ਮੈਂ ਇਸ ਘਰ ਦਾ ਪੰਚ ਆ, ਆਪਾਂ ਬਣਾ ਸਕਦੇ ਆ, ਠੀਕ ਆ?
ਓ ਪੈਸੇ ਭੇਜ ਲੈ।
ਤੀਹ ਕਿਲੋ ਕਣਕ ਉਹਨੂੰ ਲੱਗ ਗਏ, ਆਪਾਂ ਤਾਂ ਮੱਝਾਂ ਦਾ ਪੇੜਾ ਉੱਪਰੋਂ ਦੀ ਕੱਢ ਦਿਆ ਕਰਨਾ।
ਹੂੰ
ਓਏ ਤੀਹ ਕਿਲੋ ਕਣਕ ਲੱਗ ਜਾਣੀ, ਕਬੂਤਰਾਂ ਦਾ ਹੀ ਸਰਿਆ ਕਰੂ।
ਹੁਣ ਤੇਰੇ ਤੀਹ ਕਿੱਲੋ ਦੇ ਲਾਲਚ ਨੂੰ ਮੈਂ ਤੈਨੂੰ ਡੋਬ ਦਵਾਂ ਹਨਾ?
ਮੈਂ ਡੋਬਣ ਦੀ ਨਿਗਾਹ ਤੂੰ ਹੀ ਨਹੀਂ ਹੋਣ ਦਿੰਦੀ।
ਪਹਿਲਾਂ ਜ਼ੋਰ ਲਾਇਆ ਰਾਮ ਦਿਆ ਕੁੱਤਿਆ ਦੇ ਤਾਂ ਮਨੇ ਕਹਿ ਦੋ
ਆ ਜੱਕ ਆ ਜੱਕ
ਬਦਤਮੀਜ਼ ਆ।
ਨਾ ਕਰ ਗੋਪੀ, ਤੇ ਬਾਥਰੂਮ ਚੋਂ ਗੰਦਾ ਹੀ ਗੰਦ ਪੈ ਜਾਣਾ।
ਮੈਂ ਮਾਰਦਾ ਧੌਣ ਤੈਨੂੰ ਵੀ ਜਵਾਨ ਪੁੱਤ ਨਹੀਂ ਦੀਂਦਾ। ਜਿੱਦਣ ਕੋਈ ਚੰਦ ਚਾੜ ਗਿਆ ਉਦਣ ਤੂੰ ਵੀ ਕਰਨਾ
ਤੇ ਮੈਂ ਜੋ ਜ਼ੋਰ ਲਾਉਂਦੀ ਮੈਂ ਕਰਾ ਲਾ ਕਰਾ ਲਾ, ਤੂੰ ਕਹਿੰਦੇ ਅਸੀਂ ਕਰਾਉਣਾ ਨਹੀਂ ਹਜੇ, ਕਰਾਉਣਾ ਨਹੀਂ ਹਜੇ।
ਤੇ ਜਿੱਦਾਂ ਉਦੋਂ ਅੰਮਾ ਅਸੀਂ ਨਿਆਣੇ ਸੀ, ਹੁਣ ਸਾਡੀ ਉਮਰ ਵੀ ਦੇਖ ਨਾ ਕਿੱਥੇ ਢੁਕਣ ਡਏ ਆ
ਹਾਂ ਨਿਆਣੇ ਸੀ ਹਜੇ ਤਾਂ ਮਹੀਨੇ ਦੋ ਹੋਏ ਆ ਕਹਿੰਦੀ ਨੂੰ।
ਯਾਰ। ਬੰਦੇ ਦੇ ਮੂਡ ਸਵਿੰਗ ਹੁੰਦੇ ਆ, ਸਾਡੇ ਮੂਡ ਦਾ ਕੀ ਪਤਾ ਕਦੋਂ ਕੀ ਹੋ ਜਾਣਾ ਆ।
ਲੈ
ਹੁਣ ਤੁਸੀਂ ਕਰੋ ਮੇਰੇ ਨਾਲ ਏਦਾਂ ਕੋਈ ਕੋ ਟੋਕਰਾ ਚੁਕਾਵੇ ਯਾਰ, ਡੈਡੀ ਚੰਗਾ ਥੋੜੀ ਲੱਗਦਾ ਯਾਰ। ਤੁਸੀਂ ਤੁਸੀਂ ਤੀਵੀਂ ਆਦਮੀ, ਸਾਡਾ ਰੋਣਾ ਨਿਕਲਦਾ ਤੁਹਾਨੂੰ ਦੇਖ ਕੇ ਯਾਰ।
ਆ ਵੀਰ ਆਪਣੇ ਨੂੰ ਕਹਿ ਚੁਕਾ ਦੇਵੇ ਨਾ,
ਆਹ ਸਹੀ
ਇੱਥੇ ਹੀ ਆ
ਪਾਪਾ ਟੋਏ ਟੋਏ, ਪਾਪਾ ਪਾਪਾ ਟੋਏ ਟੋਏ ਘੁੰਮਦਾ ਕੰਮ।
ਸਾਰਾ ਕੁਝ, ਇੱਥੇ ਹੀ ਆ।
ਜਾਣਾ ਸਿਟੀ ਘੁੰਮਣ?
ਓਏ ਓਏ ਤੇਰੀ ਓਏ ਸਿਟੀ, ਓਏ ਸਿਟੀ ਦੇ ਨਜ਼ਾਰੇ ਯਾਰ। ਆ ਧਰਮ ਨਾ ਸੱਤ ਅਜੂਬੇ ਨਹੀਂ ਦੇਖੇ ਜਿਹੜੀ ਹਨਾ।
ਹਾਂ, ਟੋਕਰਾ ਕਿੱਥੇ ਸੜਦਾ?
ਮੈਂ ਟੋਕਰਾ ਇੱਥੇ ਹੀ ਆ, ਕਿਤੇ ਨਹੀਂ ਸਿੱਟਿਆ। ਸਾਰੀ ਟੋਕਰੇ ਦੀ ਟੈਨਸ਼ਨ ਪੈ ਗਈ। ਜਿਹੜੇ ਨਜ਼ਾਰੇ ਧਰਮ ਨਾਲ ਸਿਟੀ 'ਚ ਲੈ ਲਏ ਹਨਾ, ਮੈਂ ਕਹਿੰਦਾ ਮੈਂ ਜ਼ਿੰਦਗੀ 'ਚ ਅਜੂਬੇ ਬਣਾ ਦੇਖਾਂ ਜੋ ਮੈਂ ਉੱਥੇ ਦੇਖਿਆ।
ਹਾਂ, ਹਾਂ
ਮੈਂ ਤਾਂ ਉੱਥੇ ਭਾਜੀ ਨੂੰ ਕਹਿ ਕੇ ਆਇਆ, ਮੈਂ ਕਿਹਾ ਤੁਸੀਂ ਵੀਹ ਕੀ ਚਾਲੀ ਗਾਈਆਂ ਰੱਖ ਲਓ, ਤੁਹਾਨੂੰ ਸਾਲੀ ਫਿਕਰੇ ਨਹੀਂ, ਸ਼ਾਮ ਨੂੰ ਦੁੱਧ ਪਵਾ ਕੇ ਲੈ ਜਾ ਕਰਿਓ, ਪਰ ਭੈਣ ਚੋ ਮੈਨੂੰ ਇੱਥੇ ਰੱਖ ਲਓ, ਰੱਖਿਓ ਮੈਨੂੰ ਦੋ ਦਿਨ ਦੇ ਦਿਆ ਕਰੋ ਸਿਟੀ ਜਾਣ ਨੂੰ।
ਹਾਂ ਹਾਂ
ਓਏ ਹੋਏ ਹੋਏ ਧਰਮ ਨਾ, ਮੈਂ ਕਿਹਾ ਜੀ ਲਚਕਾ ਗਿਆ, ਅੰਦਰਲੀ ਆਤਮਾ ਹੀ ਛੇੜ ਦਿੱਤੀ ਉੱਥੇ, ਅੰਦਰਲੀ ਰੂਹ ਬੰਦੇ ਦੀ ਤੜਫ ਗਈ।
ਹਾਂ ਹਾਂ। ਅੱਛਾ,
ਸਾਲੀ ਨਾਲੇ ਹੀ ਪਾਉਣਾ ਹੀ ਆ ਨਾ ਲਿਆ।
ਤੇ ਉੱਥੇ ਕੀ ਸੀ?
ਸਿਟੀ 'ਚ ਬਹੁਤ ਕੁਛ ਸੀ, ਜੰਨਤ, ਜੰਨਤ ਦਾ ਰਾਹ ਆ ਸਿਟੀ।
ਕੀ ਸੀ? ਕਾਹਦੀ ਜੰਨਤ? ਉਹ ਤੂੰ ਛਿੱਤਰ ਛੁੱਤਰ ਨਾ ਖਾ ਲਈ ਮੇਰੇ ਕੋਲੋਂ, ਗੋਹਾ ਚੱਕ ਲਾ, ਉੱਥੇ ਦੇ ਖਾਬ ਲੈਣੇ ਛੱਡ ਦੇ, ਹੁਣ ਤੂੰ ਇੰਡੀਆ 'ਚ ਇੱਥੇ ਆ, ਆਪਣੇ ਪਸ਼ੂਆਂ ਪਾਚ ਟੋਏ ਟੋਏ ਦਾ ਲੱਗਦਾ।
ਜੈ ਓਕਲੈਂਡ ਪਾਪਾ ਟੋਏ ਟੋਏ। ਓਹੋ ਬਾਬਾ ਤੇਰੇ ਕੀ ਸਾਲਾ
ਕਿਉਂਕਿ ਕੀ ਲੱਛਣ ਕਰਦਾ ਮਨੀ ਉਹਦਾ, ਕੀ ਲੱਛਣ ਕਰਦਾ ਹਨਾ।
ਕੀ ਹੈ ਯਾਰ ਐਟਮ ਜੀ ਇਹ?
ਇਹ ਹਟਾਉਣਾ ਕਹਿ ਓਏ ਮੇਰੇ ਮੁੰਡੇ ਨੇ, ਥੋੜਾ ਹਿਸਾਬ ਨਾਲ ਬੋਲਿਆ ਕਰ ਤੂੰ ਵੀ।
ਹੈ ਕੀ ਹੈ ਮੈਂ ਕੀ ਹੈ?
ਉੱਥੇ ਪਤਾ ਨਹੀਂ ਕੀ ਨਿਕਲਿਆ ਸੀ ਚਿੱਟਾ ਚਿੱਟਾ।
ਕੁਛ ਨਹੀਂ। ਹਾਂ, ਆ ਵੀ ਤਰਸ ਗਈਆਂ ਹੋਣੀਆਂ ਦੇਖਣ ਨੂੰ ਇਹਨੂੰ ਹੈ।
ਕੁਛ ਨਹੀਂ ਆ ਕੀ ਤਰਸਦੀਆਂ ਹੀ ਸੀ, ਤਰਸਦੀਆਂ।
ਹੁਣ ਇਹਨਾਂ ਚ ਸੂਣ ਵਾਲੀਆਂ ਦੋਨੇ ਹੀ ਆ।
ਆਹੋ, ਨਜ਼ਰ ਨਾ ਲਾ ਦੇਈਂ।
ਮੈਂ ਬੱਚਾ ਅਡਾਪਟ ਕਰਨਾ, ਨਜ਼ਰ ਨਾ ਲਾ ਦੇਈਂ।
ਹਾਂ, ਨਜ਼ਰ ਨਾ ਲਾ ਦੇਈਂ।
ਹੈ ਮੈਂ ਕੋਈ ਇਹਨਾਂ ਦਾ ਚਿਲਡਰ ਅਡਾਪਟ ਕਰਨਾ।
ਲੈ ਐਡਾ ਲਿਆ, ਸੱਚੀ ਕਹਿਣਾ ਸਾਲਾ ਭੁਲੇਖਾ ਕੱਢਣਾ, ਸੱਚੀ ਕਹਿਣਾ ਬਾਹਰ ਜਾ ਕੇ ਹੈ ਨਾ ਐਦਾਂ ਹੋਊ ਜਿੱਦਾਂ ਦੇਸੀ ਬੌਲਦ ਜੋੜਿਆ ਹੁੰਦਾ।
ਹੂੰ ਹਾਂ
ਭੈਣ ਜਿਹੜੇ ਨਾ ਕਹਿ ਦਿੰਦੇ ਆ ਕਿ ਘੁੰਮਣ ਗਿਆ ਸੀ ਨਖਰੇ ਕਰਦਾ, ਮੈਂ ਕਿਹਾ ਇੱਕ ਵਾਰੀ ਜੱਟ ਨੂੰ ਹੱਥ ਕੰਮ ਨੂੰ ਪਵੇ ਸਹੀ, ਦੋ ਬੰਦੇ ਆ ਜਾਣਾ ਬੰਦੇ ਪਿੱਛੇ ਕਰ ਦੂੰ, ਪਰ ਦੋ ਦਿਨ ਲੈਣੇ ਆ ਮੈਂ ਸਿਟੀ ਵਾਲੇ, ਉਹਦਾ ਲੈਣੇ ਹੀ ਲੈਣੇ ਆ, ਚਾਹੇ ਸਾਲਾ ਜੋ ਮਰਜੀ ਹੋਵੇ।
ਹਾਂ ਹਾਂ ਹਾਂ। ਉੱਥੇ ਪਤਾ ਨਹੀਂ ਇਹਨੂੰ ਕੀ ਬਦਾਮ ਨਾਲ ਰੋਟੀਆਂ ਮਿਲਦੀਆਂ ਜਿਹੜਾ ਉੱਥੇ ਦੇ ਗੁਣ ਗਾਈ ਜਾਂਦਾ।
ਸਾਲਾ ਮੈਂ ਕਿਹਾ ਮੇਰਾ ਤਾਂ ਸਫਲ ਜਾਣਾ ਹੋਵੇ, ਜਿੱਦਾਂ ਲੋਕਾਂ ਦੇ ਤੀਰਥ ਨਹੀਂ ਸਫਲ ਹੁੰਦੇ, ਤੀਰਥ ਯਾਤਰਾ ਸਫਲ ਹੋ ਗਈ, ਮੇਰੇ ਤਾਂ ਉਹ ਹੋ ਗਏ ਸਿਟੀ 'ਚ।
ਮਹਾਰਾਜ ਦੋ ਬੋਰਨ ਹੋਣ ਵਾਲੇ ਤੁਹਾਡੇ ਬੇਬੀਆਂ ਪ੍ਰੈਗਨੈਂਟ ਆ,
ਨਜ਼ਰ
ਕਹਿੰਦਾ ਮੇਰੀਆਂ ਦੇਖ
ਇਹਨਾਂ ਬਾਰੇ ਸੋਚ।
ਲਾਉਂਦਾ ਮਨੀ ਗੋਪੀ, ਨਜ਼ਰ ਲਾਉਂਦਾ।
ਨਜ਼ਰ ਕੀ ਲਾਉਣੀ ਆ?
ਬਾਰ
ਐਵੇਂ ਭੈਣ ਚੋ
ਮੈਂ ਇਹਨੂੰ ਕਿਹਾ ਮੈਂ ਕਿੰਨਾ ਚਿਰ
ਬਾਰ ਕਹਿੰਦਾ
ਸਾਲਿਆ ਲੈ ਕਰਤੀ ਉਹੀ ਗੱਲ।
ਲਾਉਣੀ ਆ, ਬੱਚੇ ਅਡਾਪਟ ਕਰਨੇ ਮੈਂ। ਮੈਂ ਕਿਹਾ ਮੈਂ
ਲੈ ਨਹੀਂ ਇਹਨਾਂ ਲਾ ਮਸੀਂ ਕਿਤੇ ਤਾਂ ਸਾਲੀਆਂ ਗੱਭਣ ਰਹਿੰਦੀਆਂ ਆ।
ਵੇਖ ਤਾਂ ਉਤਾਰ ਨਜ਼ਰ ਉਤਾਰ ਗੋਪੀ, ਜਿੱਦਾਂ ਤਾਰਦਾ ਹੁੰਦਾ ਤਾਰ।
ਯਾਰ ਮੈਂ ਤਾਂ ਜਨਾਨੀਆਂ ਵਾਲੇ ਕੰਮ ਕਰਾਉਂਗੇ
ਲਾ ਲਾ ਭਰਾ।
ਉਹ ਤਾਰ ਤੂੰ ਇੱਦਾਂ ਜਿੱਦਾਂ ਤਾਰਦਾ ਹੁੰਦਾ ਤਾਰ।
ਸਾਰੀ ਉਮਰ ਭੈਣ ਚੋ। ਯਾਰ ਮੈਂ ਉਦੋਂ ਤੈਨੂੰ ਤਰਸ ਨਹੀਂ ਤੇਰੇ ਵਰਗੀਆਂ ਨਾ ਬੁੜੀਆਂ ਸ਼ਾਮ ਨੂੰ ਜਾਂਦੀਆਂ ਜਿਹੜੀ ਸਿਰ ਤੇ ਰੱਖੀ ਹੁੰਦੀ ਬਾਲਟੀ ਉਹਨਾਂ ਦੇ ਖੂਹਾਂ ਨੂੰ, ਗੋਹਾ ਗੂਹਾ ਆਪੇ ਕਰੀ ਜਾਂਦੀ, ਮੁੰਡੇ
ਹੂੰ
ਤੁਸੀਂ ਤਾਂ ਮਹਾਰਾਜ ਇੱਥੋਂ ਨਿਕਲ ਕੇ ਇੱਥੇ ਖੂਹ ਬਣਾਇਆ।
ਸਾਡੇ ਵਰਗੇ ਆ ਇੱਥੇ ਆ ਕੇ ਇਹਦੀ ਬੱਸ ਹੋ ਜਾਂਦੀ ਆ।
ਤੇ ਤੇਰੀ ਮੰਮੀ
ਓਏ ਮਿੰਦੇ ਨੂੰ ਐ ਕਹਿੰਦੇ, ਮਿੰਦੇ ਚਾਹ ਫੜ ਲੈ, ਮੇਰੇ ਪੈਰ ਲਿਬੜ ਜਾਣੇ।
ਫੇ ਗੋਪੀ ਗੋਪੀ ਫੇ ਯਾਰ ਧੀ ਕਿਹਨਾਂ ਦੀ ਆ?
ਧੀ ਭੈਣ ਦੇ ਯਾਰਾ ਨਾ ਉਹਨੇ ਕਦੀ ਕੰਮ ਕੀਤਾ ਨਾ ਇਹਨੇ।
ਜੈਲਦਾਰਾਂ ਦੀ ਆ। ਦੇਖ ਦੇਖ ਗੋਪੀ,
ਜੈਲਦਾਰਾਂ ਦੀ ਧੀ ਐ ਮੈਂ।
ਉਹ ਜੈਲਦਾਰ ਇੱਕ ਐ ਉਹ ਪਤਾ ਕਿਹੜੇ ਜੱਟ ਆ, ਪਹਿਲਾਂ ਮੈਂ ਤੁਹਾਨੂੰ ਦੜੀ ਆ ਗੱਲ ਦੱਸਾਂ, ਇੱਕ ਹੁੰਦੇ ਆ ਜੱਟ ਜਿਹਨਾਂ ਦੇ ਜਿੱਦਾਂ ਜ਼ਮੀਨ ਜਾਇਦਾਦ
ਉਹਨਾਂ ਨੇ ਰੱਖਿਆ ਸੀ ਫੁੱਲਾਂ ਵਾਂਗੂ, ਦੇਖ ਉਹਨੇ ਨਹੀਂ, ਉਹਨਾਂ ਨੇ ਨਹੀਂ ਡਿੱਖਾ ਚੱਕਣ ਦਿੱਤਾ।
ਜੇ ਹੁਣ ਪ੍ਰੈਣ ਭਰਾਉਣੀ ਜੇ ਮੇਰੇ ਪਿੱਛੇ ਨੂੰ ਕੋਈ ਮਾੜੀ ਚੰਗੀ ਗੱਲ ਬੋਲਿਆ
ਅਗਲੇ ਅੱਗੇ ਨੂੰ ਕਵਾਂਗੇ, ਪਿੱਛੇ ਨੂੰ ਨਹੀਂ ਕਹਿਣਾ ਕਿਸੇ ਨੇ ਵੀ, ਹੈਨਾ।
ਆ ਗਏ ਆਪਣਿਆਂ ਨੂੰ।
ਉਹ ਦੇ ਲਾ, ਉਹ ਹੁੰਦੇ ਜੱਟ ਜ਼ਿਮੀਂਦਾਰ ਜਿਹੜਾ ਕੰਮ ਧੰਦਾ ਕਰਨਾ ਸਾਰੀ ਦਿਹਾੜੀ ਭੈਣ ਚੋ ਬੱਸ ਹੋਈ ਰਹਿਣੀ। ਇਹ ਸਾਲੇ ਨਾਮ ਦੇ ਮੁਫਤ ਦੇ ਜੈਲਦਾਰ ਉਹ ਕਹਾ ਜਾਂਦੇ ਜਿਨ੍ਹਾਂ ਨੇ ਕਦੀ ਡੱਖਾ ਹੀ ਨਹੀਂ ਤੋੜਿਆ ਹੁੰਦਾ। ਇਹਨਾਂ ਕਦੀ ਤੋੜਿਆ ਕਦੀ ਤੁਹਾਡੇ ਟੱਬਰ ਦੇ ਜੀ ਨੇ?
ਬਥੇਰਾ ਕੀਤਾ, ਜਿੰਨਾ ਅਸੀਂ ਕੰਮ ਕੀਤਾ ਉਨਾ ਉਨਾ ਮੈਂ ਕਹਿੰਦੀ ਕਿਸੇ ਨੇ
ਗੋਪੀ
ਅਠਾਈ ਉਨੱਤੀ ਉਨੱਤੀ ਤੀਵਾਂ ਲੱਗ
ਕੀਤਾ ਨਹੀਂ ਹੋਣਾ।
ਹੋ ਯਾਰ, ਇਹਨਾਂ ਨੂੰ ਲੋੜ ਨਹੀਂ, ਸੌ ਖੇਤ ਤਾਂ ਵਾਹੁੰਦਾ ਸੀ ਇਹਦਾ ਡੈਡੀ,
ਜਾਣਾ ਮੋਰਲੇ ਮਹੀਨੇ।
ਵਾਹੁੰਦਾ ਹੀ
ਇਹਨਾਂ ਨੂੰ
ਉਹ ਕਿੱਥੇ
ਸੀ,
ਕੀ ਲੋੜ ਸੀਗੀ?
ਸੀਗੇ?
ਸੌ ਨਹੀਂ ਵੱਧ ਸੀ, ਦੋ ਸੌ ਖੇਤ ਸੀ।
ਦੋ ਸੌ
ਉਹ ਕਿਹੜੇ ਇਹਨਾਂ ਦੇ ਸੀ, ਬੋਪਰਾਵਾਂ ਵਾਲਿਆਂ ਦੇ ਸੀ।
ਨਹੀਂ ਖੇਤੀ ਤਾਂ ਅਸੀਂ ਕਰਦੇ, ਸਾਡੇ ਵੀ ਸੀਗੇ ਹੀ।
ਆ ਵਿੱਚ ਕੁੰਡੀ ਤਾਂ ਲਾਉਂਦਾ ਹੀ ਸੀ।
ਕੁੰਡੀ ਨਹੀਂ ਕਹਿਣਾ ਮੇਰੇ ਪੇ ਨੂੰ, ਮੈਂ
ਹਾਂ ਹਾਂ
ਉਹ ਕੁੰਡੀ ਉਹਦੇ ਨਾਲ ਕੁੰਡੀ ਸੀ
ਥੱਪੜ ਮਾਰਨਾ।
ਹਾਂ
ਓਏ ਕਿਉਂ ਤੂੰ ਐਵੇਂ ਗਾਹ ਵਾ ਜਿਆਦੇ ਵਧੀ ਜਾਂਦੇ ਤੁਸੀਂ, ਦੱਸੀ ਜਾਂਦੀ ਮੈਂ ਤੁਹਾਨੂੰ।
ਹੈਂ? ਅੱਛਾ ਹਾਂ
ਹਾਂ,
ਯਾਰ ਗੋਪੀ, ਉਹ ਤਾਂ ਲੱਭੇ ਨੇ ਥੋੜਾ ਕੰਮ ਖਰਾਬ ਕਰਤਾ, ਨਹੀਂ ਤਾਂ ਵਾਹੁੰਦਾ ਹੁਣ ਵੀ ਦੋ ਸੌ ਖੇਤ ਲੱਭਾ ਹੋਣਾ ਹੀ ਸੀ।
ਮੇਰੇ ਪੇ ਤੇ ਨਹੀਂ ਜਾਣਾ ਹੋਊਗਾ। ਮੈਂ ਤੁਹਾਨੂੰ ਨਹੀਂ ਪਤਾ ਮੈਂ ਕੀ ਕਰ ਦਊ, ਮੈਂ ਆਪਣੇ ਆਪ ਨੂੰ ਖਤਮ ਕਰ ਲਊ ਜੇ ਮੇਰੇ ਮਾਂ ਪੇ ਬਾਰੇ ਤੁਸੀਂ ਕੁਛ ਕਿਹਾ।
ਉਹ ਨਾ ਉਹ ਗੋਪੀ, ਚੱਲੋ ਇੱਥੇ ਕੰਮ ਖਤਰੇ ਵਾਲਾ ਤੋਰੋ ਸੇਵਕਾ ਖਤਮ ਨਾ ਕਰ ਲਈ, ਸਾਡਾ ਬੁੜਾ ਤਾਂ ਵਿਧਵਾ ਹੋ ਜੂ ਐਵੇਂ ਨਾ ਤੂੰ।
ਮੇਰੀ ਗੱਲ ਸੁਣ, ਇਸ ਉਮਰੇ ਆ ਕੇ ਹੋਰ ਤਾਂ ਹੁਣ ਜਨਾਨੀ ਵੀ ਨਹੀਂ ਲਿਆ ਸਕਦੇ, ਠੀਕ ਨਹੀਂ? ਉਹਦਾ ਆਪ ਸਿਆਣਾ ਹੋਇਆ, ਤੂੰ ਲਿਆ ਕੇ ਤੇ ਕਰ ਕੋ ਤੇ ਹੀਲਾ ਵਸੀਲਾ।
ਤੁਸੀਂ ਲੈ ਆਵੋ, ਉਹੀ ਬਹੁਤ ਵਾ। ਤੁਸੀਂ ਲੈ ਆਵੋ, ਇੰਨੀ ਬਹੁਤ ਬਹਾਦਰੀ ਆ ਤੁਹਾਡੇ ਲਈ।
ਸਾਲਾ ਇਸ ਉਮਰੇ ਆ ਕੇ ਲੋਕਾਂ ਦੇ ਘਰੇ ਭੈਣ ਚੋ ਰਿਸ਼ਤੇ ਵਾਲੇ ਵਿੱਚ ਭੱਜਦੇ ਹੁੰਦੇ, ਸਾਡੇ ਕੋਈ ਭੱਜਦਾ ਹੀ ਨਹੀਂ। ਵਿੱਚ ਕੀ ਸਾਲਾ ਕੋਈ ਫੋਨ ਹੀ ਕਰ ਲਵੇ।
ਜਦੋਂ
ਇਹ ਗੱਲ ਆ, ਸਾਡੇ ਸਾਲੇ ਸਾਰੇ ਸਾਰੇ ਰਿਸ਼ਤੇਦਾਰ ਨਿਕੰਮੇ ਆ, ਕੋਈ ਕਹਿੰਦਾ ਵੀ ਹੈ ਨਹੀਂ ਸਾਡੀ ਕੋਈ ਕੁੜੀ ਆ।
ਜਿੱਦਣ ਤੁਹਾਡੇ ਮਹਾਰਾਜ ਨੇ ਤੁਹਾਡੇ ਕਰਮਾਂ ਦੇ ਵਿੱਚ ਸੰਜੋਗ ਲਿਖੇ ਹੋਏ, ਛੱਤ ਪਾੜ ਕੇ ਵੀ ਮਿਲ ਜਾਣਾ।
ਮਹਾਰਾਜ ਕੀ ਪਤਾ ਸਾਡੀ ਆਸ ਤੇ ਬੈਠਾ ਹੋਵੇ।
ਪਹਿਲਾਂ ਛਾਤੇ ਫਾੜ ਗੋਪੀ ਦੇ, ਕੀ ਪਤਾ ਕੋਈ ਬੈਠੀ ਹੋਵੇ
ਕੋਇਲ ਮੈਂ ਮੰਜਾ ਛੱਤੋਂ ਬਾਹਰ ਡਾਲੂੰਗਾ,
ਉਹ ਤਾਂ ਨਾਲੇ ਮੰਜਾ ਕਿੱਥੇ ਆ?
ਮੰਜਾ ਅੰਦਰ ਨਹੀਂ
ਬਾਹਰ ਤਾਂ ਨਹੀਂ ਖੜਾ?
ਅੰਦਰ ਆ।
ਲੈ ਦੇ ਨਹੀਂ, ਆਪਾਂ ਪਈ ਬਾਹਰ ਜਾਂਦੇ ਆ ਮੰਜਾ ਡਾ ਕੇ, ਕੀ ਪਤਾ ਪਰਮਾਤਮਾ ਸਿੱਧਾ ਹੀ ਜ਼ਰੂਰੀ ਛੱਤ ਪੜਾਉਣੀ ਆ ਭੈਣ ਚੋ। ਠੀਕ ਨੇ
ਤਾਂ ਹੀ ਕਹੀ ਦਾ ਕਹੀਦਾ ਹੁੰਦਾ ਜਾਂ ਜਦੇ ਜਾਂ ਕਦੇ। ਸਿਆਣਿਆਂ ਨੇ ਇਹ ਗੱਲ ਕਹੀ ਆ, ਜਾਂ ਜਦੇ ਜਾਂ ਕਦੇ।
ਤੇ ਕਦੇ ਵਾਲਾ ਹੈ ਨਾ ਆਪਣੇ ਮੂੰਹ ਦੇ ਵਿੱਚ ਲਫ਼ਜ਼ ਕੱਢਿਆ
ਫੇ ਮੰਨ ਜਾਈਦਾ ਹੁੰਦਾ ਜਦੋਂ ਮਾਂ ਪਿਓ ਕਹਿੰਦਾ ਸਿਆਣੇ ਦਾ ਕਿਹਾ ਔਲੇ ਦਾ ਖਾਧਾ ਬਾਅਦ ਚ ਸਵਾਦ ਆਉਂਦਾ।
ਓਏ ਅੱਲਾ ਸਾਲਾ ਹੁਣ ਨਹੀਂ ਜੀ ਲੱਗਦਾ ਭੈਣ ਚੋ, ਇੰਨੇ ਚਿਰ ਨੂੰ ਤਾਂ ਮੇਰੇ ਨਿਆਣੇ ਹੁੰਦੇ ਇੱਥੇ ਦੋ ਚਾਰ ਖੇਡਦੇ।
ਹਾਂ ਨਾ
ਪਰ ਕਦੇ ਕਦੇ ਮੂੰਹ ਟਵਿਸਟ ਕਰ ਦਿੰਦਾ, ਸੋਚਦਾ ਕਿ ਰਹਿੰਦੇ ਇੱਦਾਂ ਹੀ ਠੀਕ ਹੈ ਜਿੱਦਾਂ ਤੁਹਾਡੇ ਹਾਲਾਤ ਆ ਦੋਨਾਂ ਦੇ।
ਤੂੰ ਫਿੜੇ ਮੂੰਹ,
ਪੰਜੀ ਮਿੰਟ ਹੀ ਤਾਂ ਤੁਸੀਂ ਲੜ ਪੈਂਦੇ ਆ,
ਤੇਰੀਆਂ ਕਮੇਟਣੀਆਂ ਦੇਣੀਆਂ ਹੀ ਪੈਣੀਆਂ ਲੱਗਦਾ,
ਇਦਾਂ ਅੜ ਕੇ ਮੈਂ ਵੀ ਨਹੀਂ ਆਉਣ ਵਾਲਾ, ਮੈਂ ਬਹੁਤ ਕੁੱਤੀ ਸ਼ੈ ਆ।
ਮੁੰਡਾ ਪਤਾ ਕਿਹਦਾ ਆ, ਭਾਣਜਾ ਪਤਾ ਕਿਹਦਾ ਆ?
ਲਿਆਉਣਾ ਹੀ ਪੈਣਾ।
ਨਹੀਂ ਮੁੰਡਾ ਕਿਹਦਾ ਕਹਿ, ਭਾਣਜੇ ਦੀ ਨਾ ਗੱਲ ਕਰ ਯਾਰ। ਦੇਖ ਉਹ ਨਹੀਂ ਮੈਂ I don't like this your ਪਿੱਛਾ।
ਤੂੰ ਨਹੀਂ ਲਾਈਕ ਕਰਦਾ ਨਾ ਕਰ, ਮੈਂ ਤੇਰੇ ਤੋਂ ਕੀ ਲੈਣਾ, ਤੈਨੂੰ ਵੀ ਨਾ ਕਰਨਗੇ ਅਗਲੇ, ਅਗਲਿਆਂ ਨੇ ਵੀ ਤੇਰੇ ਤੋਂ ਕੀ ਲੈਣਾ।
ਹਾਂ, ਅਗਲਾ ਵੀ ਨਾ ਕਰੂਗਾ ਤੈਨੂੰ, ਅਗਲੇ ਲੱਭਾ ਤੈਨੂੰ ਨਾ ਕਰੋ। ਹਾਂ ਚੱਲ ਨਹੀਂ ਕਹਾ।
ਹਾਂ, ਉਹ ਵੀ ਕਹੂਗਾ I don't like.
ਹਾਂ
ਕਰਦਾ ਤਾਂ ਦੇਖੀ ਆ ਕਚਨਾ ਜਿਹਾ।
ਕਿਆ ਸਰਪੰਚ ਨਹੀਂ ਜਿਹੜਾ ਆਪਣੀ ਗੱਡੀ 'ਚ ਜਾਣਾ।
ਇਹਨਾਂ ਨੇ ਖਰੇ ਗੋਪੀ ਤੈਨੂੰ ਵੋਟ ਪਾਈ ਖਰੇ ਨਹੀਂ ਪਾਈ।
ਫੋਨ ਤੈਨੂੰ
ਸਾਲਾ ਕਦੀ ਵੋਟ ਪਾਈ ਵੀ ਹੈ ਤੁਸੀਂ ਮੈਨੂੰ? ਮੈਂ ਜਾਣਦਾ ਟੱਬਰ ਦੇ ਜੀ ਆ।
ਨਹੀਂ। ਡੈਡੀ ਤੇਰੇ ਨੇ ਸਾਰਿਆਂ ਤੋਂ ਬੋਤਲਾਂ ਲੈ ਕੇ ਇਕੱਠੀਆਂ ਕੀਤੀਆਂ, ਮੈਂ ਆਪ ਦੇਖਿਆ ਸੀਗਾ।
ਭੈਣ ਚੋ ਬੋਤਲ ਲੈ ਕੇ ਵੋਟ ਪਵਾਈ ਆ।
ਸਾਰੇ ਟੱਬਰ ਨੇ ਵੋਟ ਪਾਈ ਆ, ਦੇਖ ਲਾ ਭਾਈ, ਨਾ ਕਰਦਾ ਕਹਿੰਦਾ ਸਾਰੇ।
ਦੇ ਮਾੜੀ ਗੱਲ ਆ,
ਦਾ ਦੋ ਬੋਤਲਾਂ ਸਪੈਸ਼ਲ, ਦੋ
ਮਾੜੀ ਗੱਲ ਯਾਰ।
ਮਾੜੀ ਗੱਲ।
ਬੋਤਲਾਂ ਸਪੈਸ਼ਲ ਤੁਹਾਡੇ ਗਈਆਂ।
ਗੋਪੀ ਨੇ ਪਲਾਈ ਵੀ ਕਿਹੜੀ ਸੀ?
ਇਹ ਕਾਹਦੀ ਸਿੰਘਾਂ ਵਾਲੀ ਬਣਾਈ ਸੀ।
ਸਿੰਗਾ ਵਾਲੀ। ਵਧੀਆ।
ਦੋ ਬੋਤਲਾਂ ਸਪੈਸ਼ਲ ਭੈਣ ਚੋ ਆ ਕੀ ਦਾਰੂ ਪ- ਪੱਲਿਓਂ ਦਾਰੂ ਪਿਲਾ ਕੇ ਪਤਾ ਕੀ ਮਿਲਿਆ?
ਮੰਮੀ
ਪਾਸਪੋਰਟ ਦੀਆਂ ਇਨਕੁਆਇਰੀਆਂ।
ਮੰਮੀ ਮੰਮੀ ਨੇ ਥੋੜੀ
ਚਾਚਾ ਕਿੱਦਾਂ?
ਭੈਣ ਚੋ ਆ ਮਿਹਨਤ ਵਾਲੀ ਗੱਲ ਆ, ਜੇ ਪਾਸਪੋਰਟ ਦੀਆਂ ਇਨਕੁਆਇਰੀਆਂ ਤੁਸੀਂ ਕਰਾਉਣੀਆਂ ਸੀ ਨਾ ਭਰਾਵੋ, ਪੰਜ ਕੇ ਹੋਰ ਨੂੰ ਸਾਲਾ ਕੋਈ ਤਾਂ ਨਾ ਪਿੰਡ ਦਾ ਚੱਜ ਦਾ ਕੰਮ ਆਇਆ ਜਾਂ ਕਦੇ ਕੋਈ ਉਦਘਾਟਨ ਰੀਬਨ।
ਪੀਤੀ। ਬੰਦਾ ਭਾਈ ਔਖੇ ਔਖੇ ਵੇਲੇ ਭਰਾਵਾਂ ਨੂੰ ਹੀ ਫੋਨ ਕਰਦਾ।
ਨਹੀਂ ਨਹੀਂ ਭਰਾਵਾਂ ਦੀ ਉਹ ਤਾਂ ਗੱਲ ਵੱਖਰੀ ਆ, ਕੋਈ ਸਾਲਾ ਪਿੰਡ ਦੇ ਵਿੱਚ ਉਦਘਾਟਨ ਹੋਵੇ, ਰੀਬਨ ਕਟਾਉਣਾ ਹੋਵੇ ਜਾਂ ਇਦਾਂ ਦਾ, ਕਦੀ ਤਾਂ ਨਹੀਂ ਆਏ ਭਾਈ ਪਾਸਪੋਰਟ ਇਨਕੁਆਇਰੀ। ਨਾ ਨਾ, ਸਾਡੇ ਪਿੰਡ ਤਾਂ ਪਹਿਲੀ ਗੱਲ ਤਾਂ ਕੋਈ ਲੜਦਾ ਹੀ ਨਹੀਂ। ਜੇ ਬੰਦਾ ਜਾਵੇ ਕਹਿਣਾ ਬੜੀ ਟੌਰ ਜੇ ਨਾ ਸਮਝੌਤਾ ਕਰਾਉਣਾ ਇਹ ਆ, ਉਹਨਾਂ ਪਤਾ ਇਹ ਪੰਜੀ ਮਿੰਟ ਹੀ ਤਾਂ ਸਾਲੇ ਇਹ ਲੜ ਪੈਂਦੇ ਆ।
ਮੇਰੀ ਗੱਲ ਸੁਣ, ਹੁਣ ਇਹਨੂੰ ਲਾਉਣ ਲੱਗੇ ਸੌ ਰੁਪਿਆ ਪੜਦੇ ਨਾ ਫੜਾਉਣਾ ਹਨਾ।
ਇਹ ਮੇ- ਮੇਰੀ ਗੱਲ ਸੁਣ ਲੈ, ਨਹੀਂ ਸਿੱਧੀ ਗੱਲ ਆ ਯਾਰ, ਵਿੱਚ ਕਿਹੜੀ ਗੱਲ ਆ?
ਠੀਕ ਆ, ਠੀਕ ਆ। ਹਾਂ ਹਾਂ,
ਸਾਡੀਆਂ ਘਰ ਘਰ ਪੰਜ ਬਣੇ, ਪੰਜ ਸੌ ਰੁਪਈਆ ਲੈਣਾ ਓਏ ਇੱਕ ਇਨਕੁਆਇਰੀ ਦਾ।
ਠੀਕ ਆ, ਠੀਕ ਆ ਜੀ,
ਨਹੀਂ ਸਿੱਧੀ ਗੱਲ ਆ, ਠੀਕ ਨਹੀਂ ਧਰਮ ਨਾਲ ਸਾਡੀ ਵੀ ਦਿਹਾੜੀ ਟੁੱਟਦੀ ਆ।
ਅੱਛਾ, ਚਲੋ ਉਹ ਭੈਣ ਚੋਦ ਉਧਰ ਬੁੜੇ ਦੀ ਵੀ ਟੁੱਟੀ ਲਾਦੀ ਦਿਹਾੜੀ।
ਪੰਜ ਸੌ ਰੁਪਈਆ ਲਿਆ ਕਰਨਾ ਇੱਕ ਗਵਾਹੀ ਦਾ।
ਚਲੋ।